ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ 6 ਗਾਵਾਂ ਸੇਲ ਲਈ ਲੈ ਕੇ ਆਏ ਆ। ਉਹਨਾਂ ਵਿੱਚੋਂ 4 ਤਾਂ ਤਾਜ਼ੀਆਂ ਸੂਈਆਂ ਤੇ 2 ਹਜੇ ਗੱਭਣਾਂ, ਥੋੜੇ ਥੋੜੇ ਦਿਨ ਲੈਂਦੀਆਂ ਨੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਬੇਨਤੀ ਹੈ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦਾ ਜੀ। ਮੇਰਾ ਕੰਟੈਕਟ ਨੰਬਰ ਹੈਗਾ 8146715312। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਬੋਲ ਦਿਓ ਜੀ ਆਪਣਾ।
ਨਾਮ ਅਮਨਾ ਜੀ, ਪਿੰਡ ਕੁੱਸਾ ਜੀ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਠੀਕ ਆ। ਨੇੜੇ ਪਿੰਡ ਕਿਹੜਾ ਰਹਿ ਜਾਂਦਾ ਬਾਈ?
ਨੇੜੇ ਬੱਧਨੀ ਸ਼ਹਿਰ ਰਹਿ ਗਿਆ, ਨਿਹਾਲ ਸਿੰਘ ਵਾਲਾ ਰਹਿ ਗਿਆ ਜੀ।
ਠੀਕ ਆ ਵੀਰੇ, ਮੋਬਾਈਲ ਨੰਬਰ ਬੋਲ ਦਿਓ ਆਪਣਾ।
75298 44960 ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ ਜੀ, ਨੋਟ ਕਰ ਲਓ। ਬਾਈ ਇਧਰੋਂ ਸਟਾਰਟ ਕਰੀਏ।
ਹਾਂ, ਇੱਧਰੋਂ ਹੀ ਕਰ ਲੈਂਦੇ ਜੀ।
ਬਾਈ ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਹਾਂ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਹੈ ਜੀ, ਪਰਸੋਂ ਸੂਈ ਆ, ਮਗਰ ਬਾਹਲੀ ਚੰਗੀ ਵੱਛੀ ਹੈ ਜੀ।
ਪਰਸੋਂ ਸੂਈ ਆ, ਬੱਚਾ ਵੱਛੀ ਦਿੱਤੀ ਆ, ਬੱਸੀ ਬਹੁਤ ਕੁਆਲਿਟੀ ਦਿੱਤੀ ਆ ਹਨਾ।
ਹਾਂ, ਬੱਚੀ ਬਹੁਤ ਚੰਗੀ ਆ। ਹਾਂਜੀ,
ਮੈਂ ਕਿਹਾ ਬਾਈ ਕਿਆ ਬਾਤ ਹੀ ਹੈਗਾ, ਫੇਸ ਕੁਆਲਿਟੀ ਚੈੱਕ ਕਰ ਲਓ, HF ਦੇ ਦੀ ਪਿਓਰ ਹਨਾ।
HF pure ਆ ਬਾਈ।
ਤੇ ਬਾਈ ਕਿੰਨਾ ਕੁ ਮਤਲਬ ਕਿ ਬੋਲਾ ਹਾਜ਼ਰ ਆ ਇਹਦੇ ਥੱਲੇ?
ਹੁਣ 13 ਤੋਂ 14 ਕਿਲੋ ਵੀਰੇ ਬੌਲਾ ਹੀ ਹੋਊ ਗਾਂ ਥੱਲੇ।
13 ਤੋਂ 14 ਲੀਟਰ ਬੋਲਾ ਤਿਆਰ ਆ।
ਹਾਂ ਹਾਂ, ਲੈ ਪਿਛਲੇ ਤੋਂ ਇੰਨੇ 17-18 ਕਿਲੋ ਦੁੱਧ ਦਿੱਤਾ ਵਾ ਬਾਈ।
ਪਿਛਲੇ ਸੂਏ ਦਾ ਕੀ ਰਿਕਾਰਡ ਆ ਬਾਈ? ਠੀਕ ਆ।
ਐਰਕੀ ਵੀ ਖੁੱਲੇ ਹੀ ਦੇ ਦੂੰ ਹਜੇ ਤਾਂ ਬਾਈ, ਹਜੇ ਕੋਈ ਕਾੜ ਕੁੜ ਨਹੀਂ ਚੱਲਿਆ।
ਐਤਕੀ ਕਿੰਨਾ ਕੁ ਪਾ ਦੂ ਐਸਟੀਮੇਟ ਜਾ?
ਐਰਕੀ ਦੇ ਦੂ ਵੀਰੇ 17-18 ਕਿਲੋ।
ਠੀਕ ਆ ਬਾਈ, ਬਰੀਕੀ ਚ ਆ, ਫੇਸ ਕੁਆਲਿਟੀ ਚੈੱਕ ਕਰ ਲਓ, ਰੰਗ ਰੂਪ ਚੰਗਾ, ਬਾਕੀ ਬਾਈ ਫੈਟ ਚੰਗੀ, ਉਹ ਮੱਝਾਂ ਵਰਗਾ ਦੁੱਧ ਹੋਊਗਾ ਗਾੜਾ, ਕੱਲਾ ਕੱਲਾ ਥਣ ਆ ਬਾਈ, ਨਿਖੜਵਾ ਥਣ ਆ, ਅਡਰ ਚੈੱਕ ਕਰ ਲਓ, ਝੋਲਾ ਬਹੁਤ ਕਮਾਲ ਦਾ ਲਈ ਫਿਰਦੀ ਆ ਹਨਾ ਬਾਈ ਆਪਣੇ।
ਬਾਕੀ ਬੈੜ ਨੂੰ ਜਗਾੜ ਹੀ ਭੈੜਾ। ਲੈ ਇਹ ਨਹੀਂ ਗੱਲ ਜਿੰਨੇ ਮਰਜ਼ੀ। ਹਾਂ
ਲੈ ਬਾਈ ਕਮਾਲ ਦਾ ਅਡਰ ਤਿਆਰ ਕਰਿਆ ਵਾ ਕਰਮ ਵਾਲੀ ਦਾ, ਚੈੱਕ ਕਰ ਲਓ, ਲੇਵਾ ਜਮਾ ਭਰਿਆ ਪਿਆ ਸੜਕ ਦਾ ਕਿ ਨਹੀਂ ਬਾਈ?
ਹਾਂ ਬਾਈ,
ਤੇ ਕੀ ਮੁੱਲ ਆ ਆਪਣੇ ਫਿਰ ਜਾਇਜ਼?
ਮੁੱਲ ਤਾਂ ਵੀਰੇ ਕਰਨ ਨੂੰ 45 ਕਰਾ ਲਓ, 46 ਕਰਾ ਲਓ, ਵੀ 42,000 ਦੀ ਬੈੜ ਦੇ ਦਾਂਗੇ ਬਾਈ ਯਾਰ।
ਠੀਕ ਆ ਬਾਈ, ਮੇਨ ਗੱਲ ਬਾਈ ਬੱਚਾ ਬੱਸੀ ਦਿੱਤੀ ਆ, ਬੱਸੀ ਬਹੁਤ ਕੁਆਲਿਟੀ ਦਿੱਤੀ ਆ, ਬੱਸੀ ਨਾਲ ਹੀ ਤਿਆਰ ਹੀ ਆ, ਲਾ ਲਓ ਸਾਲ ਡੂਢ ਸਾਲ ਤੱਕ।
ਹਾਂ, ਬੱਚੀ ਆ,
ਲੈ ਬਾਈ ਥਣ ਚੈੱਕ ਕਰ ਲਓ, ਕੱਲਾ ਕੱਲਾ ਥਣ ਆ, ਪੂਰੀ ਬਿੱਥੀ ਦਾ ਥਣ ਲੱਗਾ। ਬਾਕੀ ਧਾਰ ਕਿਵੇਂ ਆ ਬਾਈ?
ਬੈੜ ਪਤਲੀ ਆ ਬਾਈ, ਧਾਰਾਂ ਧੁਰਾਂ ਦੀ ਓਕੇ ਆ ਬਾਈ ਯਾਰ।
ਠੀਕ ਆ ਬਾਈ, ਅੱਗੇ 2 ਨੰਬਰ ਤੇ ਆਪਣੇ,
ਇੱਥੇ ਖੜੀ ਮਾੜਾ ਜਿਹਾ ਬੱਚੀ ਚੁੰਗਦੀ ਆ।
ਅੱਗੇ 2 ਨੰਬਰ।
ਇਹ ਯਾਰ ਬਾਈ ਸੱਜਰੀ ਆ ਬੈੜ, ਇਹਦੀ ਵੱਛੀ ਮਰ ਗਈ ਯਾਰ, ਆਹ ਰੰਭ ਹੋਈ ਜਾਂਦੀ ਆ ਹੁਣ ਵੀ।
ਕਿੰਨਾ ਟਾਈਮ ਹੋ ਗਿਆ ਮਰੀ ਨੂੰ ਵੀਰੇ?
ਮਰੀ ਤਾਂ ਥੋੜੇ ਕੁ ਦਿਨ ਹੀ ਹੋਇਆ ਬਾਈ ਯਾਰ, ਸੂਈ ਨੂੰ ਹੋ ਗਿਆ ਮਹੀਨਾ ਕੁ ਬਾਈ।
ਠੀਕ ਆ, ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ ਵੈਸੇ? ਮਹੀਨਾ ਹੋ ਗਿਆ ਸੂਈ ਨੂੰ।
ਹਾਂ, ਵੱਛੀ ਬਾਈ।
ਬੱਚਾ ਕੀ ਸੀਗਾ ਬਾਈ? ਬੱਸੀ ਸੀਗੀ, ਇਹਦੀ ਬਾਈ ਮੌਤ ਹੋ ਗਈ।
ਹਾਂ,
ਬਾਈ ਕਹਿੰਦਾ ਫੇਸ ਕੁਆਲਿਟੀ ਚੈੱਕ ਕਰ ਲਓ, ਬਹੁਤ ਪਿਆਰੀ ਆ, ਜਾਤ ਬਰੀਡ ਫੁੱਲ ਆ ਹਨਾ।
ਜਾਤ ਬਰੀਡ ਬੋਲਾ। ਹਾਂ ਬਾਈ, ਲੇਵੇ ਦੀ ਝੋਲ ਝਾਲੀ ਦਿਖਾ ਦੇ ਬਾਈ।
ਲੈ ਬਾਈ ਮੈਂ ਕਿਹਾ ਕਿਆ ਬਾਤ ਹੈ, ਜਾਤ ਬਰੀਡ ਚੈੱਕ ਕਰ ਲਓ, ਫੁੱਲ ਚੰਗੀ ਆ, ਤੋਰਾ ਤਾਰਾ ਚੈੱਕ ਕਰ ਲਓ, ਬਾਕੀ ਲੇਵਾ ਚੈੱਕ ਕਰ ਲਓ, ਬੜਾ ਕਮਾਲ ਦਾ, ਕੱਲਾ ਕੱਲਾ ਥਣ ਆ, ਮੁੱਠੀ ਵਾਲਾ ਥਣ ਆ, ਫਿਕਸ ਹਵਾਨਾ ਰੱਖਦੀ ਆ ਨਾ।
ਹਾਂ ਬਾਈ,
ਲੈ ਬਾਈ ਅਡਰ ਚੈੱਕ ਕਰ ਲਓ, ਬਹੁਤ ਸੋਹਣਾ ਗਾ, ਬਾਕੀ ਕੱਲਾ ਕੱਲਾ ਥਣ ਆ, ਗੁਲਾਬੀ ਥਣ ਆ, ਬਿੱਥੀ ਵਾਲਾ ਥਣ ਆ। ਧਾਰ ਧੂਰ ਕਿਵੇਂ ਆ ਬਾਈ?
ਧਾਰ ਧੂਰ ਤਾਂ ਜਮਾ ਓਕੇ ਲੈ, ਜਿਵੇਂ ਮਰਜੀ।
ਲੈ ਬਾਈ ਥਣ ਚੈੱਕ ਕਰ ਲਓ, ਠੰਡੀ ਸੀਲ ਆ, ਭਾਵੇਂ ਕੋਈ ਜਵਾਕ ਚੋਲੇ ਮੈਂ ਕਹਿਣਾ ਹੈ ਨਾ।
ਬਾਕੀ ਕੱਦ ਬਰੀਡ ਬਾਈ ਚੰਗੀ ਆ। ਤੇ ਇਹਦਾ ਕੀ ਮੁੱਲ ਆ ਬਾਈ ਆਪਣੇ?
ਇਹ ਆਪਣੀ ਤਾਂ ਲਈ ਵੀ ਸੀ ਬਾਈ 48,000 ਦੀ ਯਾਰ।
ਠੀਕ ਆ।
ਹੁਣ ਬੱਚਾ ਮਾਰਨ ਕਾਰਨ 40 36,000 ਦੀ ਦੇ ਦਾਂਗੇ ਯਾਰ।
ਠੀਕ ਆ।
ਹਾਂ।
ਲੈ ਬਾਈ, ਬਾਈ ਨੇ ਜਮਾ ਜਾਇਜ਼ ਮੁੱਲ ਕਰਤਾ ਬਾਈ ਕਹਿੰਦਾ ਆਪਣੀ ਦਾ ਬਾਈ ਮਹਿੰਗੀ ਲਈ ਵੀ ਸੀ।
ਗਾਂ ਦਾ ਤਾਂ ਲੇਵਾ ਹੀ ਦੱਸਦਾ ਬਾਈ ਯਾਰ, ਜੇ ਆਪਾਂ ਕਹੇਗੇ ਵੀ ਕਈ ਕਹਿ ਦਿੰਦੇ ਤੋਕੜ ਆਈ ਆ।
ਲੈ ਬਾਈ ਸਹੀ ਗੱਲ। ਧਾਰਾਂ ਧੁਰਾਂ ਕਿਵੇਂ ਆ ਬਾਕੀ?
ਜਮਾ ਓਕੇ ਆ ਬਾਈ ਯਾਰ, ਧਾਰਾਂ ਦਾ ਤਾਂ ਥਣਾਂ ਦੀ ਤਾਂ ਸਾਰੇ ਬੈੜਾ ਪਸ਼ੂਆਂ ਦੀ ਗਾਰੰਟੀ ਹੋਊ ਯਾਰ।
ਠੀਕ ਆ ਬਾਈ। ਅੱਗੇ ਬਾਈ 3 ਨੰਬਰ ਤੇ।
ਇਹ ਦੋ ਦੰਦ ਆ ਜੀ, ਜਰਸੀ ਵੱਛੀ ਆ।
ਠੀਕ ਆ।
ਹਾਂ, ਮੂੰਹੋਂ।
ਦੋ ਦੰਦ ਆ, ਜਰਸੀ ਵੱਛੀ ਆ, ਜਰਸੀ ਚ ਆ ਗਈ ਬਾਈ। ਤੇ ਕਿੰਨਾ ਟਾਈਮ ਬਾਕੀ ਆ ਵੀਰੇ ਇਹਦਾ?
ਇਹ ਲੈ ਜੂ ਵੀਰੇ 10 ਦਿਨ।
ਸੂਆ ਇਹ ਪਲੂਸ ਹੁੰਦੀ ਆ।
ਹਾਂਜੀ, ਪਹਿਲਾਂ ਦੋ ਦੰਦ ਆ ਮੂੰਹੋਂ।
ਮੈਂ ਕਿਹਾ ਬਾਈ ਪਲੀ ਪੁਲੀ ਬਹੁਤ ਆ ਯਾਰ ਹਨਾ ਬਾਈ।
ਹਾਂ, ਤੇ ਫਾਰਮ ਚੋਂ ਲਈ ਯਾਰ, ਖੁੱਲੀ ਆ, ਇਹਨੂੰ ਖੜਨਾ ਵੀ ਨਹੀਂ ਆਉਂਦਾ।
ਠੀਕ ਆ ਬਾਈ, ਕੱਦ ਬਰੀਡ ਫੁੱਲ ਆ, ਚੈੱਕ ਕਰ ਲਓ।
ਹਾਂ,
ਤੋਰਾ ਤਾਰਾ ਨਾ ਇੱਕ ਨੰਬਰ ਆ, ਸਮੀ ਪਲੀ ਚੰਗੀ ਆ ਗਈ, ਨਰੋਈ ਨਿੱਗਰ ਆ ਵੱਛੀ। ਕਿੰਨਾ ਕੁ ਦੁੱਧ ਪਾ ਦੂ ਆਪਣੇ?
ਦੁੱਧ ਦੇ ਦੂ ਵੀਰੇ 15-16 ਕਿਲੋ।
ਠੀਕ ਆ ਬਾਈ, ਕਹਿੰਦਾ 15-16 ਲੀਟਰ ਦੁੱਧ ਦੇ ਦੂਗੀ।
ਹਾਂ,
ਬਾਕੀ ਬਾਈ ਅੱਡਰ ਆਪਾਂ ਚੈੱਕ ਕਰਾਣਾ, ਬਹੁਤ ਸੋਹਣਾ ਤਿਆਰ ਕਰਦੀ ਆਉਂਦੀ ਆ, ਫਿਕਸ ਹਵਾਨਾ ਕਰਮ ਵਾਲੀ ਤਿਆਰ ਕਰਦੀ ਆਉਂਦੀ ਆ।
ਨਾ ਅਗਲਾ ਕਹਿ ਦਿੰਦਾ ਨਿੱਕੀ ਜੀ ਆ ਜਰਸੀ, ਨਿੱਕੀ ਜੀ ਨਹੀਂ ਬਾਈ।
ਮੈਂ ਕਿਹਾ ਬਾਈ ਫੁੱਲ ਕੱਦ ਆ ਗਈ, ਲੈ HF ਜਿੱਡਾ ਕੱਦ ਹੈਗਾ, ਕੱਲਾ ਕੱਲਾ ਥਣ ਆ ਬਾਈ, ਪੂਰੀ ਵਿੱਚ ਤੇ ਥਣ ਲੱਗਾ। ਬਾਕੀ ਫੇਸ ਚੈੱਕ ਕਰਾ ਲਓ ਆਪੀ।
ਦੰਦ ਵੀ ਪੱਟ ਕੇ ਜੇ ਪਟਾਲੇ ਦਿਖਾ ਦਿੰਨੇ,
ਲੈ ਬਾਈ ਦੰਦ ਵੀ ਚੈੱਕ ਕਰਾ ਦਿੰਦੇ ਬਾਈ ਕਹਿੰਦਾ। ਲੈ ਬਾਈ ਜਮਾ ਮੂੰਹੋਂ ਪਿਓਰ ਦੋ ਦੰਦ ਆ, ਬਾਕੀ ਜਮਾ ਛੋਟੇ ਛੋਟੇ ਦੰਦ ਪਏ ਹੈਗੇ।
ਪਿਓਰ ਦੋ ਦੰਦ ਆ ਯਾਰ।
ਬਾਕੀ ਬਰੀਡ ਚੈੱਕ ਕਰ ਲਓ, ਫੈਟ ਚੰਗੀ ਹੋਊ, ਗਰਮੀ ਬਿਲਕੁਲ ਨਹੀਂ ਮੰਨਣੀ। ਕਾਲੇ ਰੰਗ ਚ ਆ ਗਈ ਹੈ ਨਾ ਜਰਸੀ।
ਆ ਕਾਲੀ ਜਰਸੀ ਆ, ਬਲੈਕ।
ਲੈ ਬਾਈ ਚੈੱਕ ਕਰ ਲਓ, ਫੇਸ ਕੁਆਲਿਟੀ ਕਿੰਨੀ ਚੰਗੀ ਆ। ਕੀ ਮੁੱਲ ਆ ਫਿਰ ਰਮਣਿਆ ਜਾਇਜ਼?
ਇਹਦਾ ਮੁੱਲ 60,000 ਆ ਜੀ, 55 ਦੀ ਦੇ ਦਾਂਗੇ।
ਠੀਕ ਆ। ਹਜੇ ਕਿੰਨੇ ਟਾਈਮ ਦੀ ਕੱਚੀ ਆ ਇਹ?
ਹਾਂ ਬਾਈ, 10 ਤੋਂ 12 ਦਿਨਾਂ ਦੀ ਕੱਚੀ ਆ,
ਠੀਕ ਆ, ਮੈਂ ਕਹਿੰਦਾ ਬਹੁਤ ਕਮਾਲ ਦਾ ਆਰਡਰ ਤਿਆਰ ਕਰੂ ਹਨਾ।
ਫੇਰ ਤਾਂ ਉਦੋਂ ਦਾ ਕਰੂਗੀ ਬਾਈ ਯਾਰ।
ਅੱਗੇ ਬਾਈ 4 ਨੰਬਰ ਤੇ ਆਪਣੇ।
ਇਹ ਸੂੰਦੀ ਆ ਵੀਰੇ, ਤੀਜਾ ਸੂਆ ਵੈੜ।
ਠੀਕ ਆ।
ਹਾਂ,
ਤੀਜਾ ਸੂਆ ਸੂੰਦੀ ਆ। ਕਿੰਨਾ ਟਾਈਮ ਬਾਕੀ ਆ ਬਾਈ?
ਬਾਕੀ ਆ ਹਜੇ ਤਾਂ ਝੋਲ ਚਾਲ ਬਹੁਤ ਆ ਜੀ, ਲੈ ਜੂ 5 ਤੋਂ 4 ਦਿਨ ਕੱਢ ਦੂ ਜੀ।
ਠੀਕ ਆ।
ਹਾਂ,
5 ਤੋਂ 4 ਦਿਨ ਬਾਈ ਕਹਿੰਦਾ ਕੱਢ ਦੂ। ਕੀ ਰਿਕਾਰਡ ਦੱਸਿਆ ਬਾਈ ਪਿਛਲੇ ਸੂਏ?
ਰਿਕਾਰਡ ਐਰ ਕੀ ਦੁੱਧ ਦੇ ਦੂ ਵੀਰੇ 25-26 ਕਿਲੋ, ਮਗਰਲੇ ਸੂਏ ਵੀ ਇੰਨਾ ਹੀ ਪਾਇਆ।
ਠੀਕ ਆ।
ਬਾਕੀ ਬੈੜ ਝੋਲ ਵਾਲੀ ਆਪ ਹੀ ਦੱਸੂਗੀ। ਲੈ ਬਾਈ ਲੈ, ਇਹ ਟੁੱਟ ਮਾਣੀ ਬੰਦਾ ਕਹਿ ਦੂ ਟੁੱਟ ਮੰਗ ਲੈ, ਫਾੜੀ ਵਾਲਾ ਆਈ ਬਹਿ ਜਾ ਯਾਰ, ਲੈ ਚਾਹੇ
ਲੈ ਬਾਈ ਕਮਾਲ ਦਾ ਆਰਡਰ ਆ, ਮੈਂ ਕਹਣਾ ਫਾੜੀ ਵਾਲਾ ਆਰਡਰ, ਕੱਪੜੇ ਵਰਗਾ ਆਰਡਰ ਆ ਬਾਈ। ਠੀਕ ਆ। ਲੈ ਬਾਈ ਠੰਡੀ ਸੀਲ ਚੈੱਕ ਕਰ ਲਓ, ਕਰਮ ਵਾਲੀ ਫੁੱਲ, ਜਿਵੇਂ ਮਰਜੀ ਬਹਿ ਕੇ ਚੋਲਾ, ਕੋਈ ਚੱਕਰ ਹੀ ਨਹੀਂਗਾ ਹਨਾ।
ਲੈ ਆਈ ਬਹਿ ਜਾ,
ਕੱਲਾ ਕੱਲਾ ਥਣ ਆ ਬਾਈ, ਪੂਰੀ ਵਿੱਥੀ ਤੇ ਥਣ ਲੱਗਿਆ। ਬਾਕੀ ਗੁਲਾਬੀ ਥਣ ਆ, ਮੁੱਠੀ ਵਾਲਾ ਥਣ ਆ, ਦੋਵਾਂ ਪਾਸਿਆਂ ਨੂੰ ਲੇਵਾ, ਇਹ ਨਹੀਂ ਹੈਗਾ ਟੁੱਟਮਾਗਾ। ਫਿਕਸ ਕਰਮ ਵਾਲੀ ਹਵਾਨਾ ਰੱਖਦੀ ਆ ਬਾਈ।
ਲੈ ਜਿੱਥੇ ਮਰਜੀ ਖੜਾ ਲਾ, ਬੰਦਾ ਕਹਿ ਦਿੰਦਾ ਬਾਈ ਗੱਭਣ ਤੋਂ ਡਰ ਲੱਗਦਾ। ਲੈ
ਲੈ ਬਾਈ ਚੈੱਕ ਕਰ ਲਓ ਠੰਡੀ ਸੀਲ ਕਿੰਨੀ ਆ ਬਾਈ ਨੇ ਵਿਹੜੇ ਤੇ ਖੜਾ ਲਈ, ਕੋਈ ਚੱਕਰ ਹੀ ਨਹੀਂਗਾ, ਜਮੇ ਨਹੀਂ ਹਿਲਦੀ ਕਰਮ ਵਾਲੀ।
ਜਿੱਥੇ ਖੜ ਗਈ ਯਾਰ ਉੱਥੇ ਖੜੀ।
ਤੋਰ ਦੇ ਬਾਈ ਲੰਮੀ ਮਾੜੀ ਜੀ। ਪ੍ਰਿੰਟ ਤੇ ਬਾਈ ਕੱਦ ਚੈੱਕ ਕਰ ਲਓ, ਕੋਈ ਛੋਟੀ ਨਹੀਂ, ਫੁੱਲ ਕੱਦ ਆ ਤੇ ਫੁੱਲ ਬਰੀਡ ਆ। ਬਰੀਡ ਪੱਖੋਂ ਕੋਈ ਕਿਸੇ ਪੱਖ ਤੋਂ ਉਹ ਨਹੀਂਗਾ। ਫੇਸ ਕੁਆਲਿਟੀ ਚੈੱਕ ਕਰ ਲਓ, ਬਹੁਤ ਪਿਆਰੀ ਆ। ਬਾਕੀ ਪ੍ਰਿੰਟ ਚੈੱਕ ਕਰ ਲਓ, ਸ਼ਾਈਨਿੰਗ ਬਹੁਤ ਆ ਬਾਈ ਆਪਣੇ ਹਨਾ।
ਸ਼ਾਈਨਿੰਗ ਬਾਈ ਐ ਪਈ ਆ, ਚਮਕਦੀ ਆ।
ਚਮਕਦੀ ਆ ਬਾਈ, ਮੱਲਾਂ ਵਾਲਾ ਤੋਰਾ ਤੁਰਦੀ ਆ ਗਈ, ਕਿਉਂਕਿ ਵਜਨ ਵਾਲੀ ਆ ਗਈ, ਵਜੂਦ ਵਜਨ ਫੁੱਲ ਆ ਗਿਆ ਬੈਠ ਚ। ਤੇ ਆਪਾਂ ਥਣ ਚੈੱਕ ਕਰਾਉਂਦੇ ਆ।
ਲੈ ਚਾਹੇ ਇੱਧਰ ਦੀ ਬਹਿ ਜਾ ਬਾਈ, ਹਿੱਲਣ ਵਾਲਾ ਤਾਂ ਯਾਰ ਕੰਮ ਹੀ ਨਹੀਂਗਾ।
ਲੈ ਬਾਈ।
ਲੈ ਜਾਂ ਇੱਧਰ ਦੀ।
ਬਾ ਕਮਾਲ ਆ ਬਾਈ, ਪੁੱਠੇ ਪਾਸੇ ਬਹਿ ਕੇ ਚੋਲਾ ਚ ਜਿਵੇਂ ਮਰਜ਼ੀ ਬਹਿ ਜਾ ਹਨਾ। ਤੇ ਕੀ ਮੁੱਲ ਆਮਣੇ ਫਿਰ ਜਾਇਜ਼ ਆ ਦੇਣ ਲੈਣ ਜਾ?
ਮੁੱਲ ਤਾਂ ਵੀਰੇ 72,000 ਆ ਗਿਆ। 66,000 ਦੀ ਗਾਂ ਦਵਾਂਗੇ ਬਾਈ।
ਬਾਈ ਕਹਿੰਦਾ ਬਾਈ 72,000 ਰੁਪਿਆ ਮੁੱਲ ਆ, 66,000 ਦੀ ਆਪਾਂ ਬੈੜ ਦੇ ਦਾਂਗੇ। ਬਾਕੀ ਹਜੇ ਕੱਚੀਆਂ ਕੱਚੀਆਂ ਵਾਲਾ ਹੁੰਦਾ ਹਨਾ।
ਹਾਂ, ਹਜੇ ਕੱਚੀ ਆ ਬੈੜ, ਸੂਪੀ ਆਪਾਂ ਨੂੰ ਵੀ ਪਤਾ 75,000 ਦੀ ਗਾਂ ਵਿਕ ਜੂ।
ਬਾਈ ਬਾਲਟ ਲਾ ਚੈੱਕ ਕਰ ਲਓ, ਕੱਚੀ ਕੱਚੀ ਪਈ ਆ, ਜਦੋਂ ਨੂੰ ਕਰਮ ਵਾਲੇ ਸੂਣਾ ਮੈਂ ਕਹਣਾ ਫਸ ਕੇ ਖੜ ਜਾਣਾ।
ਲੈ। ਜਮਾ ਵੀਰੇ, ਹਜੇ ਤਾਂ ਕੁਛ ਵੀ ਨਹੀਂ, 50% ਹੀ ਲਾਇਆ।
ਸਹੀ ਗੱਲ ਆ ਬਾਈ। ਅੱਗੇ ਬਾਈ 5 ਨੰਬਰ ਤੇ।
ਇਹ ਬੈੜ ਮਗਰਲੀ ਵੀਡੀਓ 'ਚ ਵੀ ਪਾਈ ਸੀ ਯਾਰ ਆਪਾਂ।
ਠੀਕ ਆ।
ਉਦੋਂ ਵਿਕ ਗਈ ਸੀ, ਬੰਦੇ ਨੂੰ ਵੇਚਤੀ ਸੀ 35,000 ਦੀ।
ਠੀਕ ਆ।
ਉਹ ਬੰਦੇ ਨੇ 2 ਦਿਨ ਤਾਂ ਬੈੜ ਖੜਾਈ ਰੱਖੀ, ਮੁੜ ਕੇ ਆਇਆ ਨਹੀਂ ਬਾਈ।
ਠੀਕ ਆ।
ਬਾਈ ਇੱਕ ਹੋਰ ਆ ਗਿਆ ਬਾਈ, 5000 ਤੋਂ ਘੱਟ ਆਪਾਂ ਸਾਈ ਨਹੀਂ ਪਾਉਣੀ। ਉਹ ਬੰਦੇ ਨੇ ਅੱਗੇ 1000 ਰੁਪਿਆ ਪਾਤਾ ਤੇ ਬੈੜ ਖੜਾਤੀ ਬਾਈ।
ਠੀਕ ਆ ਬਾਈ। ਠੀਕ ਆ।
ਹਾਂ।
ਮੈਂ ਕਹਿੰਦਾ ਬਾਈ ਬਰੀਡ ਚੈੱਕ ਕਰ ਲਓ, ਬਹੁਤ ਕਮਾਲ ਦੀ ਬਰੀਡ ਆ, ਛੋਟਾ ਛੋਟਾ ਕੰਨ ਆ, ਬੋਦੀ ਬਾਦੀ ਫੁੱਲ ਕਮਾਲ ਦੀ ਆ।
ਬਰੀਡ ਦਿਖਾ ਬਾਈ ਯਾਰ। ਲੈ
ਇਹਨੂੰ ਕਿੰਨਾ ਟਾਈਮ ਹੋ ਗਿਆ ਵੈਸੇ ਸੂਈ ਨੂੰ?
ਇਹਨੂੰ ਵੀ ਹੋ ਗਏ ਬਾਈ 20 ਤੋਂ 25 ਦਿਨ ਹੋ ਗਏ ਸੂਈ।
ਠੀਕ ਆ, ਬੱਚਾ ਐਕਸਪਾਇਰ ਹੋ ਗਿਆ ਸੀ ਨਾ?
ਹਾਂ, ਉਹ ਤਾਂ ਆਪਣਾ ਦੱਸਿਆ ਬਾਈ।
ਲੈ ਬਾਈ ਤੋਰਾ ਤਾਰਾ ਚੈੱਕ ਕਰ ਲਓ, ਇੱਕ ਨੰਬਰ ਆ, ਪ੍ਰਿੰਟ ਚੰਗਾ, ਬਾਕੀ ਬੱਚੇ ਬੁੱਚੇ ਵੀ ਚੰਗੇ ਪਾਉਂਦੀ ਹੋ ਕਰਮ ਵਾਲੀ ਹਨਾ।
ਚੰਗੇ ਵੀਰੇ।
ਲੈ ਬਾਈ ਤੋਰਾ ਚੈੱਕ ਕਰ ਲਓ, ਇੱਕ ਨੰਬਰ ਆ। ਬਾਕੀ ਕੱਦ ਬੈੱਡ ਵਾਲੀ ਆ, ਨਰੋਈ ਨਿੱਗਰ ਫੁੱਲ ਆ ਗਈ। ਅੱਡਰ ਵੀ ਬਹੁਤ ਸੋਹਣਾ ਕਰਮ ਵਾਲੀ ਦਾ, ਫਿਕਸ ਹਵਾਨਾ ਰੱਖਦੀ ਆ। ਬਾਕੀ ਧਾਰ ਕਿਵੇਂ ਆ ਬਾਈ?
ਧਾਰ ਤਾਂ ਜਮਾ ਇੱਕ ਨੰਬਰ ਆ ਯਾਰ।
ਠੀਕ ਆ। ਲੈ ਬਾਈ ਅੱਡਰ ਚੈੱਕ ਕਰ ਲਓ, ਬਹੁਤ ਕਮਾਲ ਦਾ ਫਿਟਿੰਗ ਵਾਲਾ ਲੇਵਾ।
ਇਹਦੇ ਵੀ ਲੈ ਜਿੱਧਰ ਦੀ ਮਰਜ਼ੀ ਬਹਿ ਜਾ ਯਾਰ।
ਤੇ ਥਣ ਆਪਾਂ ਚੈੱਕ ਕਰਾਣਾ।
ਲੈ ਚਾਹੇ ਜਿੱਥੋਂ ਦੀ ਮਰਜ਼ੀ ਬਹਿ ਜਾ ਯਾਰ, ਸੀਲ ਸੂਲ ਦੀ ਤਾਂ।
ਲੈ ਬਾਈ ਚੈੱਕ ਕਰ ਲਓ, ਫੁੱਲ ਠੰਡੀ ਸੀਲ ਆ ਬਾਈ। ਮਗਰੀ ਬੈਠਾ ਕੋਈ ਚੱਕਰੀ ਨਹੀਂ ਕਰਮ ਵਾਲੀ ਨੂੰ, ਮੌਜ ਨਾਲ ਖੜ ਗਈ ਆ ਨਾ, ਇੰਨੀ ਠੰਡੀ ਸੀਲ ਆ।
ਹਾਂ ਹਾਂ, ਲੈ
ਬਾਕੀ ਥਣ ਬਹੁਤ ਸੋਹਣਾ ਬਾਈ, ਕਮਾਲ ਦਾ ਥਣ ਲੱਗਾ, ਪੂਰੀ ਵਿੱਥੀ ਦਾ ਥਣ ਲੱਗਾ ਵਾਲਾ ਚੈੱਕ ਕਰ ਲਓ, ਗੁਲਾਬੀ ਗੁਲਾਬੀ ਥਣ ਪਿਆ। ਤੇ ਕੀ ਮੁੱਲ ਆਮਣੇ ਫਿਰ?
ਇਹਦਾ ਮੁੱਲ ਤਾਂ ਉਦੋਂ ਕਰਿਆ ਸੀ ਬਾਈ 38,000, ਬਾ 35,000 ਦੀ ਇਹ ਦੇ ਦਾਂਗੇ ਯਾਰ।
ਠੀਕ ਆ ਬਾਈ। ਬਾਈ ਕਹਿੰਦਾ ਮੁੱਲ ਬਾਈ 38 ਕਰਿਆ ਸੀ, ਅੱਜ ਆਪਾਂ ਇੱਕ ਤਰ੍ਹਾਂ ਦਾ ਆਫਰ ਲਾ ਲਓ ਹਨਾ।
ਹਾਂ, ਆਫਰ ਹੀ ਲਾ ਲਓ ਬਾਈ, ਫੰਡਰ ਵੱਛੀ ਦਿੰਦਾ ਅਗਲਾ 35 ਦੀ।
ਸਹੀ ਗੱਲ ਆ ਬਾਈ। ਅੱਜ ਬਾਈ ਕਹਿੰਦਾ ਆਪਾਂ 35,000 ਦੀ ਵੈੜ ਦੇ ਦਿਆਂਗੇ। ਤੇ ਅੱਗੇ ਬਾਈ ਲਾਸਟ ਤੇ ਟੌਪ ਦਾ ਨਗੀਨਾ ਜਿਹੜਾ ਆਪਾਂ ਦੇਖਦੇ ਆ, ਇਹ ਕਿਹੜਾ ਸੂਆ ਸੂਆ ਵਾ ਬਾਈ?
ਇਹ ਦੂਜਾ ਸੂਆ ਬੈੜ ਸੂਈ ਆ ਬਾਈ।
ਠੀਕ ਆ।
ਪਹਿਲੇ ਸੂਏ ਦੀ ਵੱਛੀ ਵੀ ਆਪਾਂ ਬੰਦਿਆਂ ਤੋਂ ਨਾਲ ਲਈ ਹੈਗੀ, ਤੇ ਦੂਜੇ ਸੂਏ ਸੂਈ ਆ, ਵੱਛਾ ਦਿੱਤਾ।
ਠੀਕ ਆ।
ਜਿਹੜਾ ਹੁਣ ਦੁੱਧ ਆ 5 ਤੋਂ 5 ਦਿਨ ਹੋਇਆ ਉਹਦੇ ਬੱਚੇ ਦੇ ਨਾੜੂਆ ਵੀ ਦਿਖਾ ਦੇ ਬਈ ਨਾਲ ਯਾਰ।
ਹੁਣ ਦੂਜਾ। ਠੀਕ ਆ।
ਆ ਲੈ, ਆ ਦੇਖ ਲਾ, ਨਾੜੂਆ ਨਾਲ ਆ ਹਜੇ।
ਲੈ ਬਾਈ ਸਹੀ ਗੱਲ ਆ, ਨਾੜੂਆ ਨਾਲ ਆ ਬਾਈ। ਬੱਚੇ ਦੀ ਕੁਆਲਿਟੀ ਬਹੁਤ ਚੰਗੀ ਆ ਯਾਰ ਹਨਾ, ਬੱਚੇ ਬਾਈ ਫਿਰ ਚੰਗੇ ਪਾਉਂਦੇ ਆ।
ਹਾਂ, ਜਿਹੜਾ ਹੁਣ ਬਈ ਚੋਣ ਵਾਲਾ ਦੁੱਧ ਹੋਊਗਾ ਜਿਹੜਾ ਨੈਟ, ਬੰਦਾ ਚਾਹੇ ਦੋ ਟਾਈਮ ਚੋ ਕੇ ਲੈ ਜੇ, ਕਿਹੜਾ ਗੱਭਣਾ ਵੀ ਆਪਾਂ ਕਹਿ ਦਾਂਗੇ ਬਈ 30 ਦੇ ਦੂ 35 ਕਿਲੋ, 30 ਕਿਲੋ ਕੰਡੇ ਵਾਲਾ ਦੁੱਧ ਆ ਬਈ।
ਠੀਕ ਆ।
ਹਾਂ,
ਬਾਈ ਕਹਿੰਦਾ 30 ਲੀਟਰ ਬਾਈ ਕੰਡੇ ਵਾਲਾ ਦੁੱਧ ਹਾਜ਼ਰ ਆ, ਕੰਡੇ ਤੇ ਲਾਉਂਦੀ ਆ।
ਚਵਾ ਚਵਾ ਕੇ ਦਵਾਂਗੇ ਬਈ, ਐ ਨੀ ਆਪਾਂ ਕਹਿਣ ਵਾਲਾ ਦੁੱਧ ਨਹੀਂ, ਹੁਣ ਤਾਂ ਸੂਈ ਵੀ ਆ, ਚਵਾ ਕੇ ਦੁੱਧ ਦਵਾਂਗੇ।
ਠੀਕ ਆ ਬਾਈ।
ਲੈ ਬਾਈ ਦੱਸੀ ਜਾਂਦਾ ਬਈ ਯਾਰ,
ਮੈਂ ਕਿਹਾ ਬਾ ਕਮਾਲ ਦਾ ਲੇਵਾ ਯਾਰ, ਫੀਟਿੰਗ ਚੈੱਕ ਕਰ ਲਓ ਲੇਵੇ ਦੀ।
ਮੈਂ ਥਣ ਦੱਸਦਾ।
ਬਾਕੀ ਥਣ ਦੱਸਦਾ ਫਸੀ ਖੜੀ ਆ ਕਰਮ ਵਾਲੀ, ਕੱਲਾ ਕੱਲਾ ਥਣ ਆ, ਪੂਰੀ ਵਿੱਥੀ ਦਾ ਥਣ ਆ, ਗੁਲਾਬੀ ਥਣ ਆ, ਮੱਝਾਂ ਵਰਗਾ ਥਣ ਲੱਗਾ ਹਨਾ, ਗੋਲ ਗਲਾਈ ਬਹੁਤ ਆ ਥਣ ਦੀ।
ਹਾਂ, ਅਸਲ ਡੈਨਮਾਰਕ ਦੀ ਆਪ ਇਹ 14120 ਦੀ।
ਡੈਨਮਾਰਕ 14120 ਦੀ।
ABS ਦਾ ਲੱਗਿਆ ਸੀਗਾ, ਬੱਚਾ ਦੇਗੀ।
ਠੀਕ ਆ, ABS ਦਾ ਬਾਈ ਕਹਿੰਦਾ ਗਾਹਾਂ ਸੀਮਨ ਲੱਗਿਆ ਸੀ, ਬੱਸਾ ਦੇਗੀ। ਬਾਕੀ ਬਾਈ ਨੇ ਬਾਈ ਜਿਵੇਂ ਦੱਸਿਆ, ਬਾਈ ਕਹਿੰਦਾ 30 ਲੀਟਰ ਕੰਡੇ ਵਾਲਾ ਦੁੱਧ ਕਰਮ ਵਾਲੀ ਥੱਲੇ ਹਾਜ਼ਰ ਆ। ਕਿੱਥੇ ਕੁ ਤੱਕ ਪਾ ਦੂ ਬਾਈ ਦੁੱਧ?
ਯਾਰ ਬਾਈ ਚੰਗੀ ਸਾਂਭ ਵਾਲੀ ਹੋਈ, ਇਹ ਨਹੀਂ ਪਤਾ 40 ਨੂੰ ਖੇਡ ਜੇ।
ਲੈ ਬਾਈ ਤੁਸੀਂ ਤੋਰਾ ਤਾਰਾ ਚੈੱਕ ਕਰ ਲਓ, ਬੈੜ ਦਾ ਇੱਕ ਨੰਬਰ ਆ, ਨਰੋਈ ਨਿੱਗਰ ਫੁੱਲ ਆ, ਲੇਵਾ ਤਾਂ ਮੈਂ ਕਹਿੰਦਾ ਪੰਡਾ ਲਈ ਫਿਰਦੀ।
ਆਮ ਘਰੇ ਵੀ ਯਾਰ 35 ਤੋਂ 34 ਕਿਲੋ ਦੁੱਧ ਕੋਈ ਬਾਹਲਾ ਨਹੀਂ ਬੈੜ ਨੂੰ।
ਠੀਕ ਆ।
ਹਾਂ।
ਬਾਈ ਕਹਿੰਦਾ ਬਾਈ ਆਮ ਘਰੇ ਵੀ 33 34 ਲੀਟਰ ਦੁੱਧ ਬੈੜ ਆਰਾਮ ਨਾਲ ਪਾ ਦੂਗੀ।
ਇੰਨਾ ਦਾ ਦੁੱਧ ਆਰਾਮ ਨਾਲ ਦੇਣਾ ਚਾਹੀਦਾ ਯਾਰ।
ਬਾਕੀ ਬਾਈ ਜਵਾਨੀ ਵਾਲੀ ਵੈੜ ਆ, ਕੋਈ ਬੁਢਾਪਾ ਅੰਗ ਨਹੀਂ।
ਦੂਜਾ ਸੂਆ ਪਿਓਰ ਆ।
ਠੀਕ ਆ। ਬਾਈ ਚੈੱਕ ਕਰ ਲਓ, ਨਾੜਾਂ ਨੂੜਾਂ ਨਾ ਕਰਮ ਵਾਲੀ ਦੇ ਬਰੀਕੀ ਚ ਆ, ਕੋਈ ਟੁੱਟ ਮਾਲੇ ਬਾਣੀ, ਬੜਾ ਸੋਹਣਾ ਹਵਾਨਾ ਕਰਮ ਵਾਲੀ ਦਾ ਤਿਆਰ ਕਰਿਆ ਵਾ।
ਇਹਨੂੰ ਟੁੱਟ ਮਾ ਕਿਹੜਾ ਕਹਿ ਦੂ ਯਾਰ ਬਈ, ਲੈ ਦੇਖ ਤੂੰ ਦਿਖਾ ਲੈ।
ਲੈ ਬਾਈ ਕਮਾਲ ਆ ਯਾਰ ਹਨਾ। ਲੈ ਬਾਈ ਚੈੱਕ ਕਰ ਲਓ, ਚੰਗੇ ਰਿਕਾਰਡ ਦੀ ਮਾਲਕਣ ਆ ਕਹਿੰਦੇ।
ਚੰਗੇ ਫੁੱਲ ਬਈ, ਕਿਸੇ ਚੰਗੇ ਕੇਅਰ ਵਾਲੇ ਕੋਲੇ ਜਾਵੜੀ 40 ਕਿਲੋ ਦੁੱਧ ਦੇ ਦੂ ਬਈ।
ਠੀਕ ਆ। ਬਾਕੀ ਬਾਈ ਜਾਤ ਕੁਆਲਿਟੀ ਚੈੱਕ ਕਰ ਲਓ, ਫੇਸ ਕੁਆਲਿਟੀ ਚੈੱਕ ਕਰ ਲਓ।
ਹਾਂ,
ਇਹ ਨਹੀਂ ਹੈਗਾ ਵੀ ਕਿਸੇ ਪੱਖ ਤੋਂ ਖੁੰਝੀ ਵੀ ਆ ਜਾਂ ਜਾਤ ਕੁਆਲਿਟੀ ਘੱਟ ਆ, ਨਿੱਕਾ ਨਿੱਕਾ ਕੰਨ ਹੀ ਪਿਆ ਹਨਾ।
ਨਿੱਕਾ ਨਿੱਕਾ ਵੀਰੇ, ਬਾਹਰ ਰੰਗ ਹੀ ਕਾਲਾ ਕੱਲਾ, ਬਾਹਰ ਡੈਨਮਾਰਕ ਆਉਂਦਾ ਹੀ ਕਾਲਾ ਬਈ ਯਾਰ।
ਬਾਕੀ ਰੰਗ ਕਾਲਾ ਬਾਈ।
ਹਾਂ
ਤੇ ਫਿਰ ਕੀ ਮੁੱਲ ਆਵਣਿਆ ਜਾਇਜ਼ ਜ਼ਿਆਦਾ?
ਯਾਰ, ਮੁੱਲ ਕਰਾਉਣ ਨੂੰ ਤਾਂ ਹੋਰ ਕੋਲੇ ਹੁੰਦਾ ਅਗਲਾ ਡੇਢ ਵੀ ਥੋੜਾ ਇਹਦਾ। ਆਪਾਂ ਜਾਇਜ਼ ਲਈ ਆ, ਜਾਇਜ਼ ਦੇ ਦੇਣੀ ਆ। ਮੁੱਲ 1.20, 1.15 ਦੀ ਗਾਂ ਦੇਣੀ ਆ।
ਬਾਈ ਕਹਿੰਦਾ 1.20 ਮੁੱਲ ਆ, 1.15 ਦੀ ਬਾਈ ਆਪਾਂ ਬੈੜ ਦੇ ਦੇਣੀ ਆਗੀ। ਬਾਕੀ ਬਾਈ ਥਣ ਹਵਾਨਾ ਚੈੱਕ ਕਰ ਲਓ, ਬਹੁਤ ਸੋਹਣਾ ਗਾ ਨਾ, ਮੁੱਠੀ ਵਾਲਾ ਥਣ ਆ। ਧਾਰ ਕਿਵੇਂ ਆਵਣਿਆ?
ਜਮਾ ਬਈ ਓਕੇ ਆ।
ਠੀਕ ਆ ਬਾਈ,
ਧਾਰ ਹੁਣ ਮਾਰਤੀ ਮੁੜ ਕੇ ਯਾਰ ਬਹਿੜਾ ਪੱਸ ਮੇ ਜਾਂਦੀਆਂ।
ਸਹੀ ਗੱਲ ਆ ਬਾਈ।
ਹਾਂ।
ਹਾਂ, ਤੇ ਬਾਕੀ ਬਾਈ ਨਗ ਸੀਗੇ ਭਰਾ ਕੋਲੇ 6, ਆਪਾਂ 6 ਦੇ 6 ਦਿਖਾਤੇ। ਜੇ ਕਿਸੇ ਵੀਰ ਨੂੰ ਕੋਈ ਵੀ ਪਸੰਦ ਆਉਂਦਾ ਨਾ, ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਦੇਖਣ ਲਈ ਧੰਨਵਾਦ।